ਇਹ ਸੜਕ ਦੇ ਕੋਲੇ ਆਪਾਂ ਆਹ ਮਸਜਿਦ ਬਣੀ ਹੋਈ ਆ ਤੇ ਇੱਥੇ ਤੰਬੂ ਗੱਡਿਆ ਸੀ ਰਾਤ। ਗਲਫ ਦੇ ਸਾਈਕਲ ਟੂਰ ਦੌਰਾਨ ਆਪਾਂ ਨੂੰ ਕਿਤੇ ਮੀਂਹ ਨਹੀਂ ਮਿਲਿਆ ਇਹਨਾਂ ਦੇਸ਼ਾਂ ਦੇ ਵਿੱਚ, ਪਰ ਰਾਤ ਮੀਂਹ ਵੀ ਪਿਆ, ਉੱਤੇ ਤਰਪਾਲ ਪਾ ਲਈ ਸੀ ਟੈਂਟ ਦੇ। ਆਹ ਇੱਕ ਟਰੱਕ ਆ ਕੇ ਖੜ੍ਹਾ ਰਾਤ, ਇਹਦੇ ਉੱਤੇ ਲੂਣ ਲੱਦਿਆ ਹੋਇਆ 1000 kilo, KSA, Kingdom of Saudi Arabia। ਸਮਾਂ ਸਵੇਰ ਦਾ 7 ਵਜੇ ਆ ਤੇ ਇਧਰਲੇ ਪਾਸੇ ਸੂਰਜ ਹੁਣੀ ਚੜ੍ਹਦੇ ਆ। ਹਵਾ ਤੇਜ਼ ਵਗੀ ਜਾਂਦੀ ਆ ਰਾਤ ਦੀ। ਟੈਂਟ ਵੀ ਟੇਢਾ ਜਿਹਾ ਕਰਕੇ ਰੱਖਿਆ ਹੋਇਆ, ਟੇਢਾ ਜਿਹਾ ਕਰਤਾ ਸੀ ਹਵਾ ਨੇ। ਤੇ ਆਹ ਟਰੱਕ ਆਪਣੇ ਪੰਜਾਬ ਵਾਲੇ ਬਾਈ ਦਾ, ਮਾਣੂਕੇ ਗਿੱਲ ਵਾਲੇ ਦਾ। ਕੀ ਹਾਲ ਚਾਲ ਆ ਬਾਈ ਜੀ? ਕਾਇਮ ਆ ਸਿਹਤਾਂ? ਚੁੱਲ੍ਹੇ ਤਪੀ ਜਾਂਦੇ ਆ, ਲੋਹ ਲੰਗਰ ਪੱਕੀ ਜਾਂਦੇ ਆ। ਹੋਰ ਬਾਈ, ਰਾਜੀ ਬਾਜੀ? ਥੋੜ੍ਹੇ ਕਮਲੀਏ ਥੋੜ੍ਹੇ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਸਾਊਦੀ ਅਰਬ 'ਚ ਫਿਰਦੇ ਆਂ, ਸਲਵਾ ਤੋਂ ਦਮਾਮ ਨੂੰ ਜਾਂਦੇ ਰਾਹ ਤੇ। ਤੇ ਕੱਲ੍ਹ ਨੂੰ ਆਪਾਂ ਦੇਸ਼ ਬਹਿਰੀਨ ਦੇ ਵਿੱਚ ਦਾਖਲ ਹੋਵਾਂਗੇ। ਮਿਲਦੇ ਆਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੀ ਵੀਡੀਓ ਦੇ ਨਾਲ ਇਹਨਾਂ ਮਾਰੂਥਲਾਂ ਦੇ ਵਿੱਚ। ਮਾਰੂਥਲਾਂ 'ਚ ਬੱਦਲਵਾਈ ਹੋਈ ਹੋਈ ਆ, ਸੋਹਣਾ ਮੌਸਮ ਆ, ਨਿੱਕੀਆਂ ਨਿੱਕੀਆਂ ਕਣੀਆਂ ਪੈਂਦੀਆਂ ਰਹੀਆਂ, ਸੂਰਜ ਚੜ੍ਹਿਆ ਸੀ, ਫਿਰ ਲੁਕ ਗਿਆ। ਤੇ ਆਹ ਦੋ ਟਰੱਕ ਰੁਕੇ ਆ, ਆਪਣੇ ਪੰਜਾਬ ਵਾਲੇ ਬੇਲੀ ਹੋਣਗੇ, ਉਹਨਾਂ ਨੂੰ ਵੀ ਜਾ ਕੇ ਮਿਲਦੇ ਆਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਦੋਂ ਆਪਾਂ ਇਹ ਰਾਹ ਤੇ ਸਫ਼ਰ ਕਰਨਾ ਸੀ ਤਾਂ ਆਪਾਂ ਨੂੰ ਇਹ ਕਿਹਾ ਗਿਆ ਸੀ ਵੀ ਤੁਹਾਨੂੰ ਖਾਣ ਪੀਣ ਨੂੰ ਕੁਛ ਨਹੀਂ ਮਿਲਣਾ, ਪਰ ਭਰੋਸਾ ਸੀਗਾ ਵੀ ਆਪਾਂ ਨੂੰ ਖਾਣ ਪੀਣ ਨੂੰ ਬਹੁਤ ਕੁਛ ਮਿਲਣਾ। ਆਪਾਂ ਵੀ ਇਹ ਟਰੱਕਾਂ ਦੇ ਆਸਰੇ ਚੱਲੀ ਜਾਂਦੇ ਆਂ ਤੇ ਆਪਣਾ ਸਾਈਕਲ ਵੀ ਸਹਾਰਾ ਲੈ ਕੇ ਟਰੱਕਾਂ ਦੇ ਨਾਲ ਖੜ੍ਹ ਜਾਂਦਾ। ਤਿੰਨ ਟਰੱਕ ਰੁਕੇ ਆ, ਇਹ ਵੀਰ ਫਗਵਾੜੇ ਤੋਂ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਚਾਹੀਦੀ ਆ। ਇਹ ਵੀ ਦਮਾਮ ਨੂੰ ਚੱਲੇ ਆ ਤੇ ਦੋ ਟਰੱਕ ਆ ਰੁਕਿਆ ਪਿੱਛੇਓਂ। ਇਹ ਬਾਈ ਹੁਣੀ ਅੰਮ੍ਰਿਤਸਰ ਸਾਹਿਬ ਤੋਂ ਆ। ਕਿੱਦਾਂ ਵੀਰੇ? ਵਧੀਆ। ਰਾਜੀ ਬਾਜੀ? ਆਓ ਸਿੰਘ ਸਾਹਿਬ ਉੱਥੇ ਚਾਹ ਬਣਾਈ ਜਾਂਦੇ ਆ।
ਤੇ ਬਸ ਐਂ ਮੇਲੇ ਗੇਲੇ ਹੋਈ ਜਾਂਦੇ ਆ ਤੇ ਆਪਾਂ ਨੂੰ ਖਾਣ ਪੀਣ ਦਾ ਸਾਰੇ ਰਾਹ ਦੇ ਵਿੱਚ ਰੁਕਣ ਦਾ ਕਿਤੇ ਵੀ ਕੋਈ ਰੌਲਾ ਨਹੀਂ। ਸੁੱਖ ਨਾਲ ਆਪਣੇ ਲਈ ਥਾਂ ਥਾਂ ਤੇ ਢਾਬੇ ਖੁੱਲੇ ਆ ਤੇ ਐ ਲੰਗਰ, ਗੁਰੂ ਕਾ ਲੰਗਰ ਵਰਤੀ ਜਾਂਦਾ। ਚੰਗਾ ਵੀਰੇ, ਫਿਰ ਤੁਸੀਂ ਪਹੁੰਚੋ। ਗੱਡੀ ਤੁਹਾਡੀ ਥੋੜੀ ਜਿਹੀ ਵਿਚਾਲੇ ਖੜੀ ਆ।
ਓਕੇ ਬਾਈ।
ਤੇ ਗੱਡੀ ਤੇ ਬਾਈ ਨੇ ਮੋਟਾ ਕਰਕੇ ਲਿਖਿਆ ਹੋਇਆ ਪੰਜਾਬ। ਠੀਕ ਆ ਵੀਰੇ, ਓਕੇ ਓਕੇ ਬਾਈ।
ਸਾਈਕਲ ਖਰਾਬ ਸੀ, ਉਹ ਸ਼ਾਇਦ ਹੋਰ ਹੀ ਐਟਮ ਕੋਈ।
ਉਹ ਉੱਥੋਂ ਸੀ, ਉਹ ਯੂਪੀ ਤੋਂ ਸੀ ਮੁੰਡਾ, ਮਿਲਿਆ ਸੀ ਸਾਨੂੰ ਇੱਕ ਦਿਨ।
ਹਾਂ, ਉਹ ਗੱਡੀ ਤੇ ਚੜ ਕੇ, ਉਹ ਸਿੱਲੇ ਬਾਰਡਰ ਤੇ ਗੱਡੀ ਤੇ ਚੜ ਕੇ ਆ ਗਿਆ।
ਉਹ ਸਿੱਲੇ ਬਾਰਡਰ ਤੇ ਗਿਆ।
ਇੱਕ ਮੁੰਡਾ ਹੋਰ ਵੀ ਸੀ ਉਦੋਂ ਪਿਛਲੀ ਵਾਰੀ, ਉਹ ਪਰਾਂ ਨੂੰ ਨਿਕਲਿਆ ਸੀਗਾ।
ਉਹਦੇ ਕੋਲ ਫਿਰ ਮੈਂ ਤੁਹਾਡਾ, ਉਹ ਇੱਧਰੋਂ ਗਿਆ ਸੀ ਮੁੰਡਾ, ਸੰਘੇ ਦਾ ਮੁੰਡਾ।
ਸੰਘਾ ਫੋਨ ਕਰਨ ਡਿਆ, ਕਹਿੰਦਾ ਸਿਮ ਚਾਹੀਦੀ ਆ।
ਹਾਂ, ਉਹ ਸੀ ਸਾਈਕਲ ਬਾਬਾ ਸੀਗਾ, ਉਹ ਹਰਿਆਣੇ ਵਾਲਾ ਸੀ।
ਆਹੋ ਆਹੋ ਆਹੋ। ਹਾਂ, ਉਹੀ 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 ਉਹੀ।
ਹਾਂ, ਇਹੋ ਲਿਖਿਆ ਸੀ ਸਾਈਕਲ ਪਿੱਛੇ। ਹਾਂ, ਸਾਈਕਲ
ਹਾਂ,
ਮੈਂ ਤੁਹਾਨੂੰ ਮੈਸੇਜ ਵੀ ਕੀਤਾ ਸੀ ਤੁਹਾਡੇ ਨੰਬਰ ਤੇ।
ਠੀਕ ਆ ਬਾਈ, ਠੀਕ।
ਤੇ।
ਤੁਸੀਂ ਸਿੰਘ ਸਾਹਿਬ ਕਿੱਥੋਂ?
ਅਸੀਂ ਅੰਮ੍ਰਿਤਸਰ ਤੋਂ ਹੈ, ਤੂੰ ਵੀ ਅੰਮ੍ਰਿਤਸਰ ਤੋਂ ਹੈ, ਮੈਂ ਉਧਰ ਹੈ ਰਾਵੀ ਦੇ ਕੋਲ ਵਾਲ ਨਾ।
ਰਾਵੀ ਵੱਲ ਕਿਹੜਾ ਪਿੰਡ ਤੁਹਾਡਾ?
ਹਾਂ, ਗੱਗੋਮਾਹਲ।
ਉਹ ਰਮਦਾਸ ਵੱਲ ਆ ਇਹ?
ਗੱਗੋਮਾਹਲ, ਹਾਂ। ਇੱਧਰੋਂ ਜਾਈਏ ਪਹਿਲਾਂ ਅਜਨਾਲਾ ਆਉਂਦਾ ਆ, ਫਿਰ 10 ਕਿਲੋਮੀਟਰ ਜਾ ਕੇ ਤੇ ਅੱਗੇ ਪਿੰਡ ਆਉਂਦਾ ਸੁਲਤਾਨਵਾਲ, ਰਮਦਾਸ ਫਿਰ ਅੱਗੇ 10 ਕਿਲੋਮੀਟਰ ਹੈ।
ਹਾਂ, ਠੀਕ ਆ, ਠੀਕ ਆ।
ਰਮਦਾਸ ਤੇ ਅਜਨਾਲੇ ਦੇ ਬਿਲਕੁਲ ਸੈਂਟਰ ਹੈ।
ਅਸੀਂ ਕਿਹੜਾ ਉਧਰ ਸਾਈਕਲ ਚਲਾਉਂਦੇ ਫਿਰਦੇ, ਰਮਦਾਸ, ਜੱਟਾਂ,
ਜੱਟਾਂ ਦੇ ਪਿਛਲੇ ਪਾਸੇ ਰਮਦਾਸ ਦੇ, ਬਿਲਕੁਲ ਰਾਵੀ ਦੇ ਕੋਲ।
ਰਾਵੀ ਦਾ ਇਲਾਕਾ ਸੋਹਣਾ ਉਹ।
ਹਾਂ, ਨਹੀਂ ਵਧੀਆ ਇਲਾਕਾ ਸਾਰਾ, ਪਲੇਨ ਇਲਾਕਾ।
ਇੱਥੇ ਖੜੇ ਖੜੇ ਬਹੁਤ ਤੇਜ਼ ਮੀਂਹ ਪੈਣ ਲੱਗ ਪਿਆ ਸੀ। ਫਿਰ ਉਹ ਟਰੱਕ ਦੇ ਵਿੱਚ ਬੈਠੇ ਰਹੇ ਅਸੀਂ 10-15 ਮਿੰਟ, ਹੁਣ ਮਾੜਾ ਜਿਹਾ ਰੁਕਿਆ ਤੇ ਚੱਲਦੇ ਆਂ। ਮਿੱਟੀ ਇੱਥੇ ਐ ਆ ਪਾਂਡੋ ਆ ਨਿਰੀ ਗਾਚੀ, ਪੈਰਾਂ ਪੂਰਾਂ ਨਾਲ ਐ ਲੱਪ ਤੁਰ ਜਾਂਦੀ ਆ, ਇਹੋ ਜਿਹੀ ਮਿੱਟੀ ਇਹਦੀ ਸਾਰੀ। ਚਲੋ ਠੀਕ ਆ ਵੀਰੇ, ਫਿਰ ਕੱਢੋ ਵਾਟਾਂ ਤੁਸੀਂ ਵੀ। ਚੰਗਾ ਬਾਈ, ਸਤਿ ਸ੍ਰੀ ਅਕਾਲ। ਚੰਗਾ ਜੀ ਸਿੰਘ ਸਾਹਿਬ।
ਠੀਕ ਹੈ ਜੀ, ਮਿਹਰਬਾਨੀ।
ਓਕੇ। ਮੀਂਹ ਨੇ ਇੱਥੇ ਚੰਗੀ ਡੱਚ ਕੱਢੀ ਆ ਸਵੇਰ ਦੀ, ਪੂਰਾ ਵਰਿਆ ਮੀਂਹ। ਸਾਈਕਲ ਝੋਲੇ ਜਦੋਂ ਦੇ ਮੈਂ ਲਏ ਆ ਨਵੇਂ, ਆਹ ਪਹਿਲਾ ਮੀਂਹ ਪਿਆ ਇਹਨਾਂ ਤੇ। ਜਿਹੜੀ ਆ ਮਿੱਟੀ ਆ ਇਹ ਸਾਈਕਲ ਤੇ ਫਸ ਗਈ, ਕਿਤੇ ਧੋਣਾ ਧਾਣਾ ਪੈਣਾ ਇਹਨੂੰ ਸਾਰੇ ਪਾਸੇ। ਤੇ ਵਾਟਾਂ ਵੱਢੀ ਜਾਂਦੇ ਆ, ਪਰ ਇੱਕ ਸੁੱਖ ਇਹ ਹੋ ਗਿਆ ਕਿ ਹਵਾ ਰੁਕ ਗਈ। ਹਵਾ ਵਗਦੀ ਹੋਵੇ ਫਿਰ ਬਹੁਤ ਔਖਾ ਹੋ ਜਾਂਦਾ। ਮੀਂਹ ਨੇ ਅੱਜ ਐ ਬਾਗੜ ਬਿੱਲੇ ਜੇ ਬਣਾਤੇ ਆ। ਨੀਲਾ ਕੋਟ ਕੱਢ ਲਿਆ, ਇਹ ਕੋਟ ਸਾਡੇ ਕੋਲ ਲਦਾਖ ਵੇਲੇ ਦਾ, ਜਦੋਂ ਲਦਾਖ ਟੂਰ ਲਾਇਆ ਸਾਈਕਲ ਤੇ ਅਸੀਂ, ਉਦੋਂ ਦਾ ਸਾਡੇ ਕੋਲੇ ਆ ਇਹ। ਤੇ ਇਸ ਟੂਰ ਦੇ ਵਿੱਚ ਪਹਿਲੀ ਵਾਰੀ ਕੱਢਣ ਦੀ ਲੋੜ ਪਈ ਆ ਇਹਨੂੰ। ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਨਾਲ ਜੀ, ਤਨ ਨੇ ਨਾ ਨਾ ਕਹਿੰਦਿਆਂ ਨੇ ਨਾ ਨਾ।
So now there are lot of khambas in this frame. ਸਮੁੰਦਰ ਵੱਲ ਇੱਧਰ ਕੁਝ ਪਲਾਂਟ ਪਲੂੰਟ ਲੱਗੇ ਹੋਏ ਆ। ਉੱਥੋਂ ਬਿਜਲੀ ਤਿਆਰ ਕਰਕੇ ਇਹ ਸਾਊਦੀ ਅਰਬ ਦੇ ਅੰਦਰਲੇ ਭਾਗਾਂ ਨੂੰ ਲੈ ਕੇ ਜਾਂਦੇ ਆ। ਸਾਊਦੀ ਅਰਬ ਗੂਗਲ ਮੈਪ ਤੇ ਨਕਸ਼ਾ ਦੇਖਿਓ, ਬਹੁਤ ਵੱਡਾ ਦੇਸ਼ ਆ ਇਹ। ਬਹੁਤ ਵੀ ਹਜੇ ਛੋਟਾ ਰਹਿ ਗਿਆ, ਇਹ ਉਹ ਤੋਂ ਵੀ ਵੱਡਾ ਦੇਸ਼ ਹੈ। ਤੇ ਇਹ ਸਾਊਦੀ ਅਰਬ ਦੀ ਕਰੰਸੀ ਆ ਜਿਹੜੀ ਕਿ ਜੇਬ 'ਚ ਪਈ ਪਈ ਸਲਾਬ ਫੜ ਗਈ। ਹੁਣ ਇਹਨੂੰ ਮਾੜਾ ਜਿਹਾ ਇਹ 'ਚ ਪਾਇਆ, ਵਾਟਰਪਰੂਫ ਆ ਸੌਦਾ। ਸਪੀਕਰ ਕੱਢਿਆ ਬਾਹਰ, ਬਾਜਾ ਗਾਜਾ ਸੁਣਦੇ ਗਾਂਹ ਨੂੰ ਵੱਧਦੇ ਆ। ਜਿਹੜੀ ਆਹ ਬਣੀ ਹੋਈ ਆ ਡਾਟ ਜੇ ਸੜਕ ਤੋੜੀ ਹੋਈ ਆ, ਇਹਦਾ ਮਤਲਬ ਇਹ ਆ ਵੀ ਕਿਸੇ ਵੀ ਟਰੱਕ ਦਾ ਜੇ ਟਾਇਰ ਇੱਧਰ ਨੂੰ ਜਾਂਦਾ ਤਾਂ ਡਰਾਈਵਰ ਨੂੰ ਨਾਲ ਦੀ ਨਾਲ ਪਤਾ ਲੱਗ ਜੇ, ਜੇ ਉਹਦੀ ਅੱਖ ਵੀ ਲੱਗੀ ਹੋਵੇ ਤਾਂ। ਗੜਰ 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 ਗੜਰ। ਅੱਜ ਇਹ ਵੈਰੀ ਬਣ ਗਿਆ, ਅੱਜ ਔਖਾ ਹੀ ਤੁਰਨ ਦਊਗਾ। ਮਾਰੂਥਲਾਂ 'ਚ ਜਦੋਂ ਮੀਂਹ ਪੈਂਦਾ ਤੇ ਬੇਹਿਸਾਬਾ ਪੈਂਦਾ ਇੱਥੇ ਵੀ। ਹੜ੍ਹ ਹੁੜ੍ਹ ਛੇਤੀ ਆ ਜਾਂਦੇ ਆ ਸਾਰੇ ਦੇਸ਼ਾਂ ਦੇ ਵਿੱਚ। ਸੜਕ ਆ ਨਾਲ ਦੀ ਨਾਲ ਰੁਕ ਵੀ ਗਿਆ। ਇੱਧਰ ਮਾੜਾ ਜਿਹਾ ਪੈਰ ਥੱਲੇ ਲਾਉਣੇ ਆ ਤਾਂ ਪੈਰ ਦੇ ਨਾਲ 2-2 ਕਿਲੋ ਮਿੱਟੀ ਲਮਕ ਜਾਂਦੀ ਆ। ਇੱਧਰਲੇ ਪਾਸੇ ਆਪਾਂ ਸਾਈਕਲ ਖਿਲਾਰਿਆ ਤੇ ਸਮਾਂ 10:45 ਦਾ ਹੋ ਗਿਆ। ਖਾਣ ਪੀਣ ਨੂੰ ਤਾਂ ਇੱਥੇ ਮਿਲਣਾ ਹੀ ਕੀ ਆ, ਸਾਰਾ ਹੀ ਪੱਧਰ ਆ। ਇੱਥੇ ਸ਼ਰਲਾ ਗੁਜ਼ਾਰਨ ਵਾਸਤੇ ਵੀ ਕੋਈ ਮਾੜੀ ਮੋਟੀ ਓਟ ਲੱਭਣੀ ਪੈਂਦੀ ਓਹਲਾ ਜਿਹਾ, ਕਿਉਂਕਿ ਇੱਥੇ ਸਾਹਮਣੇ ਤਾਂ ਪਾਬੰਦੀਆਂ ਇਹਨਾਂ ਕੰਮਾਂ ਦੀਆਂ। ਤੇ ਸੜਕ ਦੇ ਪਰਲੇ ਪਾਸੇ ਆਪਣਾ ਪੰਜਾਬ ਵਾਲਾ ਵੀਰ ਉਧਰੋਂ ਆ ਰਿਹਾ ਦਮਾਮ ਵੱਲੋਂ, ਉਹ ਗੱਡੀ ਖੜ੍ਹੀ ਉਹਦੀ ਫੈਡਐਕਸ ਦੀ। ਉੱਥੇ ਜਾਂਦੇ ਆ ਤੇ ਉਹ ਬਾਈ ਕਹਿੰਦਾ ਮੇਰੇ ਕੋਲ ਟੋਸਟਰ ਜਿਹਾ ਹੈਗਾ ਤਾਂ ਇੱਕ ਅੱਧਾ ਬ੍ਰੈਡ ਬਰੂਡ ਖਾਂਦੇ ਆ ਉਹਦੇ ਕੋਲੇ ਜਾ ਕੇ। ਪੁਲਿਸ ਵਾਲੇ ਫਿਰਦੇ ਆ, ਇਹਨਾਂ ਦੀ ਅੱਖ ਪੂਰੀ ਆ ਆਪਣੇ ਤੇ, ਨਿਗਾਹ ਰੱਖਦੇ ਆ ਕੱਲ੍ਹ ਦੇ। ਮਿਲਦੇ ਵੀ ਆ ਇਹ, ਵਧੀਆ ਪਿਆਰ ਨਾਲ ਗੱਲਬਾਤ ਕਰਦੇ ਨੇ। ਟਰੱਕ ਤੇ ਲਿਖਿਆ ਹੋਇਆ fedex.com। ਫੈਡਐਕਸ ਇੱਕ ਕਾਰਗੋ ਕੰਪਨੀ ਆ ਤੇ ਦੁਨੀਆ ਦੇ ਵਿੱਚ ਸਮਾਨ ਨੂੰ ਇੱਧਰੋਂ ਉੱਧਰ ਪਹੁੰਚਾਉਂਦੀ ਆ। ਹੋਰ ਬਾਈ ਕਾਇਮ ਆ ਸਿਹਤਾਂ?
ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ। ਪਿੰਡ ਜੰਡਿਆਲਾ ਗੁਰੂ ਆ। ਤੇ ਕੱਲ੍ਹ ਵੀਰ ਆਥਣੇ ਮੈਨੂੰ ਮਿਲਿਆ ਤਾਂ ਸੀਗਾ, ਪਰ ਉਦੋਂ ਸ਼ੁਰਤੇ ਦੀ ਗੱਡੀ ਆ ਗਈ ਸੀ ਨਾਲ ਦੀ ਨਾਲ ਤੇ ਜਾਣਾ ਪੈ ਗਿਆ। ਉਦੋਂ ਮੁਲਾਕਾਤ ਆਪਣੀ ਹੋਈ ਨਹੀਂ, ਉਦੋਂ ਇਸ ਪਾਰਕਿੰਗ ਦੇ ਵਿੱਚ ਖੜ੍ਹੇ ਸੀਗੇ। ਤੁਸੀਂ ਹੁਣ ਦਮਾਮ ਸਮਾਨ ਲਾਹ ਕੇ ਆਏ ਆ?
ਹਾਂਜੀ, ਮੈਂ ਦਮਾਮ ਏਅਰਪੋਰਟ।
ਦਮਾਮ ਏਅਰਪੋਰਟ ਵੀ ਹੈਗਾ?
ਕਾਰਗੋ ਏਅਰਪੋਰਟ, ਹਾਂਜੀ।
ਇੰਟਰਨੈਸ਼ਨਲ?
ਹਾਂਜੀ।
ਅੱਛਾ, ਤੁਸੀਂ ਫੈਡਐਕਸ ਦਾ ਸਮਾਨ ਉੱਥੇ ਲਾਹ ਆਏ?
ਹਾਂਜੀ।
ਫੈਡਐਕਸ ਦੇ ਜਹਾਜ਼ਾਂ 'ਚ ਉੱਡ ਕੇ ਹੋਰ ਦੇਸ਼ਾਂ ਨੂੰ ਪਹੁੰਚ ਜੂਗਾ।
ਪਹੁੰਚ ਜਾਂਦਾ।
ਵੱਡੀ ਕੰਪਨੀ ਆ ਬਾਈ ਫੈਡਐਕਸ।
ਮਿਕਸ ਲੋਡ ਹੁੰਦਾ ਨਾ, ਇਹ ਜਾਂਦਿਆਂ ਖਾਲੀ ਹੋ ਜਾਂਦਾ।
ਠੀਕ ਆ।
ਜ਼ਿਆਦਾਤਰ ਉਹੀ ਜਾਂਦਾ ਆ ਅੱਗੇ। ਬਾਕੀ ਜੇ ਇੱਧਰ ਉੱਧਰ ਦਾ ਕਿਸੇ ਦਾ ਹੋਵੇ, ਦਮਾਮ ਦਾ ਹੋਵੇ, ਸਿਟੀ ਦਾ ਜਾਂ ਰਿਆਦ ਦਾ ਹੋਵੇ, ਫਿਰ ਉੱਥੋਂ ਅੱਗੇ ਰਿਆਦ, ਦਮਾਮ ਜਾਂ ਜੱਦੇ ਨੂੰ ਫਿਰ ਉੱਥੇ ਜਾਂਦਾ।
ਠੀਕ ਆ।
ਕਲੀਅਰ ਕਰਕੇ ਫਿਰ ਗੱਡੀ ਜਾਂਦੀ ਅੱਗੇ।
ਠੀਕ ਆ। ਇਹ ਬਾਈ ਹੁਣੀ ATS company 'ਚ ਨੇ ਤੇ ATS ਉਹ ਕੰਪਨੀ ਆ ਜਿਹਦੇ ਵਿੱਚ 24 ਦਸੰਬਰ ਨੂੰ ਦਾਸ ਹੋਣਾਂ ਦਾ ਜਨਮ ਦਿਨ ਮਨਾਇਆ ਸੀ। ਕਿਹੜੀ ਜਗ੍ਹਾ ਸੀ ਉਹ? ਰਸ ਅਲ ਖੇਮਾ ਹੀ ਸੀ? ਰਸ ਅਲ ਖੇਮਾ ਗੁਰਦੁਆਰਾ ਸਾਹਿਬ ਦੇ ਲਾਗੇ ਤਾਗੇ ਸੀ ATS।
Al Jazeera.
Al Jazeera? ਉਹ ਜਗ੍ਹਾ ਦਾ ਨਾਮ ਅਲ ਜਜ਼ੀਰਾ ਜਿੱਥੇ ਗੁਰਦੁਆਰਾ ਸਾਹਿਬ ਆ, ਹਨਾ?
ਆਪਣੇ ਲਈ ਇਹ ਸਾਰੇ ਟਰੱਕ ਹੁੰਦੇ ਆ, ਪਰ ਅਸਲ ਦੇ ਵਿੱਚ ਇਹਨਾਂ ਸਾਰਿਆਂ 'ਚ ਫਰਕ ਹੁੰਦਾ। ਜਿਵੇਂ ਆਹ ਪਿੱਛੇ ਖੜਾ ਟਰੱਕ ਆ ਜਿਹੜਾ, ਇਹਨੂੰ ਬਾਕਸ ਕਿਹਾ ਜਾਂਦਾ। ਬਾਕਸ ਤੋਂ ਮਤਲਬ ਕਿ ਡੱਬਾ ਬੰਦ ਹੁੰਦਾ, ਫੈਡੈਕਸ ਵਾਲਿਆਂ ਦਾ ਸਾਰਾ ਸਮਾਨ ਇਹਦੇ ਵਿੱਚ ਪਿਆ ਹੁੰਦਾ। ਇੱਕ ਲੋ ਬੈੱਡ ਹੁੰਦਾ, ਇੱਕ ਹੁੰਦਾ ਫਲੈਟ ਹੁੰਦਾ, ਇੱਕ ਜਿਹੜਾ ਜਿਹਦੇ 'ਚ ਕੋਈ ਸਬਜ਼ੀਆਂ ਰੱਖੀਆਂ ਜਾਂਦੀਆਂ ਉਹਨੂੰ ਫਰਿੱਜ ਹੁੰਦੀ ਹੈ ਜਿਹੜੀ, ਉਹਨੂੰ ਰੀਫਰ ਕਿਹਾ ਜਾਂਦਾ।
ਮਸ਼ੀਨਾਂ ਢੋਣ ਵਾਸਤੇ ਫਲੈਟ ਬੈੱਡ ਹੁੰਦਾ ਹੈ। ਫਰਿੱਜ ਰੀਫਰ ਗਿਆ।
ਬਾਕੀ ਅਰਬੀ ਦੇ ਵਿੱਚ ਵੀ ਨਾਂ ਹੁੰਦੇ ਆ, ਜਿਵੇਂ ਇਹਨੂੰ ਸੰਦੂਕ ਕਹਿ ਦਿੰਦੇ ਆ ਇਸ ਟਰੱਕ ਨੂੰ ਇਹ। ਤੇ 2016 ਦੇ ਵੀਰ ਹੋਣੀ ਇਸ ਦੇਸ਼ ਦੇ ਵਿੱਚ ਆਏ ਹੋਏ ਆ, ਬੰਦੇ ਆਪਣੇ ਸੋਹਣੇ ਲੱਗੇ ਹੋਏ ਆ। ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਵੀ ਇਹ ਦੇਸ਼ ਦੇ ਵਿੱਚ ਮੁੰਡੇ ਜਿਹੜੇ ਆਉਂਦੇ ਆ, ਪਰਿਵਾਰਾਂ ਨੂੰ ਬੁਲਾਉਣਾ ਇੱਥੇ ਔਖਾ, ਕਮਾਈਆਂ ਘੱਟ ਹੁੰਦੀਆਂ ਨੇ, ਜਾਂ ਕਹਿ ਲਈਏ ਵੀ ਹਿਸਾਬ ਕਿਤਾਬ ਕੰਮ ਹੁੰਦਾ ਵੀ ਟੱਬਰ ਇੱਥੇ ਰੱਖ ਕੇ ਉਹ ਖਰਚੇ ਪੂਰੇ ਨਹੀਂ ਆਉਂਦੇ, ਤੇ ਇਹੋ ਜਿਹੀ ਗੱਲਬਾਤ ਆ। UAE ਤੋਂ ਚੱਲਦੇ ਆ ਸਾਊਦੀ ਵੱਲ ਨੂੰ, ਤੇ ਅਮਰੂਦ ਖਾਦੇ ਅਸੀਂ, ਸਮਾਨ ਥੱਲਾ ਖਾਈ ਜਾਂਦੇ ਆ। ਤਾਂ ਫਲ ਖਾ ਕੇ ਨਾ, ਫਰੂਟ ਖਾ ਕੇ ਭੁੱਖ ਲੱਗਦੀ ਵੱਧ ਵੀਰੇ, ਤੇ ਉਹ ਟਕਾ ਆਉਂਦਾ ਰੋਟੀ ਨਾਲ, ਤੇ ਉਹ ਫਿਰ ਗਾਂਹ ਜਾ ਕੇ ਦੇਖਦੇ ਆ।
ਲੱਗਦੀ ਲੱਗਦੀ ਅਮਰੂਦ ਤੇ ਉੱਦਾਂ ਵੀ ਚੰਗਾ ਸਿਹਤ ਵਾਸਤੇ ਵੈਸੇ। ਹਾਂ, ਬਿਲਕੁਲ। ਹਾਂ, ਕੋਈ
ਬਣਾ ਲਓ, ਬਣਾ ਲਓ।
ਦਮਾਮ ਇੰਡਸਟਰੀਅਲ ਸਿਟੀ ਆ ਇਹਦੀ, ਸਾਊਦੀ ਅਰੇਬੀਆ ਦੀ ਸਭ ਤੋਂ ਵੱਧ ਇੰਡਸਟਰੀ ਇੱਥੇ ਆ।
ਹਾਂਜੀ ਹਾਂਜੀ
70 ਕਿਲੋਮੀਟਰ ਦੂਰ ਆਪਾਂ ਲਗਭਗ ਬੈਠੇ ਆ, ਤੇ ਇੰਡਸਟਰੀ ਏਰੀਆ ਇਹਦਾ ਇੱਥੋਂ ਹੀ ਸ਼ੁਰੂ ਹੋ ਜਾਂਦਾ। ਤੇ ਇੰਡਸਟਰੀ ਏਰੀਆ ਨੂੰ ਜੋ ਸਾਜੋ ਸਮਾਨ ਢੋਂਦੇ ਆ ਆਪਣੇ ਪੰਜਾਬੀ ਭਰਾ ਰਾਹ ਤੇ ਦੇਖ ਕੇ ਬ੍ਰੇਕ ਮਾਰਦੇ ਮਾਰਦੇ ਆ, ਜਿੱਥੇ ਇਹਨਾਂ ਨੂੰ ਥਾਂ ਮਿਲਦੀ ਆ ਰੁਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਭਾਜੀ, ਹਾਂਜੀ ਭਾਜੀ, ਮੈਂ ਦਸੂਹਾ ਮੁਕੇਰੀਆਂ ਤੋਂ ਜੀ। ਹਾਂਜੀ, ਮੇਰਾ ਨਾਮ ਮਲਕੀਤ ਸਿੰਘ ਜੀ। ਹਾਂਜੀ ਹਾਂਜੀ ਹਾਂਜੀ।
ਦਸੂਆ ਮੁਕੇਰੀਆਂ ਤੋਂ ਮਲਕੀਤ ਸਿੰਘ, ਠੀਕ ਆ,
ਮੈਨੂੰ ਭਾਈ ਇੱਥੇ 10 ਸਾਲ ਹੋ ਗਏ ਨੇ ਇਸੇ ਲਾਈਨ 'ਚ ਹੀ, ਦੁਬਈ ਤੋਂ ਸਾਊਦੀ ਅਰਬ ਨੂੰ।
ਠੀਕ ਆ। ਬਾਈਆਂ ਦਾ ਸਾਡੇ ਨਿਆਣੇ ਆਂਦੇ ਅਸੀਂ ਵੀ ਉਹਨਾਂ ਨੂੰ ਮਿਲਿਓ ਜ਼ਰੂਰ।
ਹਾਂਜੀ, ਮੇਰੇ ਨਿਆਣੇ ਸੀਗੇ ਇਹ, ਲੜਕੇ ਦਾ ਨਾਮ ਮਨਿੰਦਰਪਾਲ ਸਿੰਘ ਆ ਤੇ ਲੜਕੀ ਦਾ ਨਾਮ ਹੈ ਗਗਨਪ੍ਰੀਤ। ਉਹ ਕਹਿੰਦੇ ਡੈਡੀ ਜੀ ਜ਼ਰੂਰ ਮਿਲ ਕੇ ਜਾਓ ਭਾਜੀ ਹੁਣਾਂ ਨੂੰ। ਮੈਂ ਚਲੋ ਠੀਕ ਹੈ, ਮਿਲ ਕੇ ਜਾਵਾਂਗੇ। ਹਾਂਜੀ ਹਾਂਜੀ। ਤਾਂ ਮੇਰੇ ਨਾਲ ਬਾਈ ਆਇਆ ਗੁਰਦਾਸਪੁਰ ਤੋਂ।
ਹਾਂ,
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਵੀਰ ਜੀ, ਮੈਂ ਗੁਰਦਾਸਪੁਰ ਤੋਂ ਜੀ, ਨਾਮ ਮੇਰਾ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਸਿੰਘ, ਠੀਕ ਆ ਵੀਰੇ।
ਹਾਂਜੀ।
ਸਫ਼ਰ ਕਰਦੇ ਕਰਦੇ ਆਪਾਂ ਦਮਾਮ ਦੇ ਨੇੜੇ ਪਹੁੰਚੇ ਹੋਏ ਆ। ਇੰਨਾ ਵੀ ਨੇੜੇ ਨਹੀਂ, ਹਜੇ ਦੂਰ ਆ ਵੈਸੇ। ਦਮਾਮ, ਹਾਫ ਮੂਨ ਬੀਚ, ਜਿਹੜੇ ਇਹਨਾਂ ਰਾਹਾਂ ਤੇ ਚੱਲਦੇ ਆ ਉਹ ਇਹਨਾਂ ਥਾਵਾਂ ਨੂੰ ਜਾਣਦੇ ਆ। ਆਪਣੇ ਬਹੁਤ ਸਾਰੇ ਮਿੱਤਰ ਬੇਲੀ ਕਹਿੰਦੇ ਹੁੰਦੇ ਆ, ਬਾਈ ਤੁਸੀਂ ਇਹਨਾਂ ਲੋਕਲ ਲੋਕਾਂ ਨੂੰ ਮਿਲੋ, ਜਿਹੜੇ ਇੱਥੋਂ ਦੇ ਲੋਕ ਰਹਿੰਦੇ ਆ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਕੀ ਗੱਲਬਾਤ ਆ। ਮੈਂ ਉਹਨਾਂ ਸਾਰਿਆਂ ਨੂੰ ਦੱਸ ਦੇਵਾਂ ਵੀ ਇਹ ਜਿਹੜੇ ਦੇਸ਼ ਨੇ ਇਹਨਾਂ ਦਾ ਬਹੁਤ ਪ੍ਰਾਈਵੇਸੀ ਵਾਲੀ ਗੱਲਬਾਤ ਆ। ਜਦੋਂ ਇਹਨਾਂ ਦੇ ਵਿਆਹ ਵੀ ਹੁੰਦੇ ਨੇ ਤਾਂ ਵਿਆਹ ਦੇ ਵਿੱਚ ਬੀਬੀਆਂ ਅੱਡ ਬਹਿੰਦੀਆਂ, ਬੰਦੇ ਅੱਡ ਬਹਿੰਦੇ ਆ, ਬੰਦੇ ਬੀਬੀਆਂ ਵਾਲੇ ਪਾਸੇ ਵੀ ਨਹੀਂ ਜਾਂਦੇ। ਕਹਿਣ ਦਾ ਭਾਵ ਵੀ ਆਹ ਲੈਵਲ ਦੀ ਪ੍ਰਾਈਵੇਸੀ ਇੱਥੇ ਰੱਖੀ ਜਾਂਦੀ ਹੈ। ਬਹੁਤ ਸਾਰੇ ਹੋਟਲ ਆ, ਬਹੁਤ ਸਾਰੇ ਬੀਚ ਇਹੋ ਜਿਹੇ ਹੁੰਦੇ ਆ, ਸਿਰਫ ਉੱਥੇ ਇੱਥੋਂ ਦੇ ਲੋਕਲ ਲੋਕ ਜਾ ਸਕਦੇ ਆ, ਬਾਹਰਲੇ ਬੰਦੇ ਨੂੰ ਨਹੀਂ ਜਾਣ ਦਿੰਦੇ, ਜਾਂ ਨਾਨ ਮੁਸਲਿਮ ਨੂੰ ਨਹੀਂ ਜਾਣ ਦਿੰਦੇ, ਤੇ ਜਾਂ ਇਕੱਲੇ ਕਹਿਰੇ ਬੰਦੇ ਨੂੰ ਨਹੀਂ ਜਾਣ ਦਿੰਦੇ, ਟੱਬਰ ਨਾਲ ਜਾ ਸਕਦਾ। ਇਹ ਸਾਊਦੀ ਅਰੇਬੀਆ ਦੀ ਗੱਲ ਕਰ ਰਿਹਾ ਮੈਂ। ਇੱਧਰਲੇ ਪਾਸੇ ਆਪਣੇ ਬਹੁਤ ਸਾਰੇ ਬੀਚ ਬਣੇ ਹੋਏ ਨੇ ਸਮੁੰਦਰ ਦੇ ਨਾਲ ਨਾਲ ਆ, ਤੇ ਉੱਥੇ ਵੀ ਪ੍ਰਾਈਵੇਸੀ ਆ। ਸੋ ਇਹਨਾਂ ਦੇ ਵਿੱਚ ਵੜਨਾ ਇਹ ਔਖਾ ਕੰਮ ਆ। ਕਾਊਚ ਸਰਫਿੰਗ ਐਪਲੀਕੇਸ਼ਨ ਹੁੰਦੀ ਆ, ਉਹ 'ਤੇ ਮੈਂ ਇੱਕ ਦੋ ਜਣਿਆਂ ਨੂੰ ਰਿਕੁਐਸਟ ਭੇਜੀ ਸੀਗੀ ਵੀ ਭਾਈ ਵੀ ਐਂ ਕਰਕੇ ਘੁੰਮ ਰਹੇ ਆ, ਤਾਂ ਪਰ ਉਹ ਇੱਥੇ ਨਹੀਂ ਮਨਜ਼ੂਰ ਕਰਦੇ। ਪਰਦੇਦਾਰੀ ਬਹੁਤ ਵੱਡੀ ਸ਼ੈ ਆ ਇਹਨਾਂ ਦੇਸ਼ਾਂ ਦੇ ਵਿੱਚ। ਤੇ ਦਮਾਮ ਦੇ ਲਾਗੇ ਤਾਗੇ ਆ, 30 ਕੁ ਕਿਲੋਮੀਟਰ ਬਾਕੀ ਹੋਣਾ, ਵਾਟਾਂ ਖਿੱਚੀ ਜਾਂਦੇ ਆ, ਹਵਾ ਵਗੀ ਜਾਂਦੀ ਆ। ਇਧਰਲੇ ਪਾਸੇ ਸਾਊਦੀ ਅਰਬ ਦਾ ਇਹ ਬੀਚ ਏਰੀਆ, ਲੋਕ ਅਲਫੂਫ ਵਾਂਗੂ ਆਉਂਦੇ ਆ, ਵੱਲੋਂ ਆਉਂਦੇ ਆ, ਸਮੁੰਦਰ ਦੇ ਕੰਢੇ ਇੱਥੇ ਆਪਣੇ ਪਰਿਵਾਰਾਂ ਨਾਲ ਬਹਿੰਦੇ ਆ। ਬਹੁਤ ਸਾਰੀਆਂ ਛਤਰੀਆਂ ਛੁਤਰੀਆਂ ਜਿਹੀਆਂ ਬਣੀਆਂ ਹੋਈਆਂ ਨੇ। ਸੇਕ ਖਾਧਾ ਜਾ ਰਿਹਾ। ਅੱਜ ਗਾਰਾ ਆਹ ਲੈਵਲ ਤੱਕ ਆ ਵੀ ਸਾਈਕਲ ਦੇ ਵਿੱਚੋਂ ਥਾਂ ਥਾਂ ਤੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਲੈਦਰਾਂ ਦੇ ਵਿੱਚ ਉੱਥੇ ਹਰ ਕਿਤੇ ਬ੍ਰੇਕਾਂ ਬਰੂਕਾਂ ਤੇ ਗਾਰਾ ਭਰਿਆ ਹੋਇਆ ਤੇ ਸਾਈਕਲ ਸਮਾਰ ਕੇ ਧੋਣਾ ਪਊ ਕਿਤੇ ਨਾ ਕਿਤੇ। ਕਿ ਪਿਆਰ ਕਾ ਨਗਮਾ ਹੈ ਮੌਜ। ਕਣੀਆਂ ਅੱਜ ਸਵੇਰ ਦੀਆਂ ਪਈ ਜਾਂਦੀਆਂ ਨੇ, ਮਾੜੀਆਂ ਮੋਟੀਆਂ ਰੁਕ ਜਾਂਦੀਆਂ, ਦੁਬਾਰੇ ਚੱਲ ਪੈਂਦੀਆਂ। ਤਾਂ ਕਰਕੇ ਗਿੱਲ ਗਲੌਰਾ ਵਾਹਵਾ ਤੇ ਬੂਟਾਂ ਦੇ ਵਿੱਚ ਵਾਹਵਾ ਚਰਗਲ ਜਿਹਾ ਵੱਜਾ ਪਿਆ, ਗਿੱਲੇ ਹੋਏ ਪਏ ਨੇ। ਬਹੁਤ ਲੰਮੇ ਸਫ਼ਰ ਤੋਂ ਬਾਅਦ ਦਮਾਮ ਦੇ ਬਾਹਰ ਬਾਹਰ ਇੱਕ ਇੱਥੇ ਪੰਪ ਮਿਲਿਆ ਜਿੱਥੇ ਰੋਟੀ ਮਿਲੂਗੀ। ਸਵੇਰ ਦੀ ਰੋਟੀ ਨਹੀਂ ਖਾਧੀ, ਚਾਹ ਚੂਹ ਤਾਂ ਦੋ ਤਿੰਨ ਵਾਰੀ ਪੀ ਲਈ ਆਪਣੇ ਬੇਲੀਆਂ ਤੋਂ। ਡੰਕਿਨ, ਖਾਣ ਪੀਣ ਵਾਲੀਆਂ ਚੀਜ਼ਾਂ ਪਲੇਟਾਂ ਸਜਾ ਕੇ ਰੱਖੀਆਂ ਹੋਈਆਂ ਨੇ। ਸਾਈਕਲ ਤੇ ਗਾਰਾ ਗੱਪਾ ਵਾਹਵਾ ਪੈਣੇ ਕਰਕੇ ਗੇਅਰ ਗੂਰ ਔਖੇ ਕਰ ਰਹੇ ਅੱਜ, ਤੰਗ ਹੋ ਰਹੇ ਹਾਂ ਥੋੜ੍ਹਾ ਜਿਹਾ। ਇੱਥੇ ਕਿਤੇ ਹੋਊਗੀ ਰੋਟੀ। ਮੁੰਬਈ ਦੇ ਇੰਡੀਅਨਸ ਨੇ ਇੱਥੇ ਖੋਲ੍ਹਿਆ ਹੋਇਆ ਢਾਬਾ। ਉਹ ਪੰਪ ਤੋਂ ਰੋਟੀ ਪਾਣੀ ਖਾ ਕੇ ਬਾਹਰ ਨਿਕਲੇ ਆ। ਖੋਬਰ ਬਹਿਰੀਨ, ਪਹਿਲਾਂ ਅਲ ਖੋਬਰ ਆਉਂਦਾ ਤੇ ਉਦੋਂ ਬਾਅਦ ਬਹਿਰੀਨ ਵਾਲਾ ਪੁਲ ਸ਼ੁਰੂ ਹੋ ਜਾਂਦਾ। ਸਮੁੰਦਰ ਦੇ ਉੱਤੇ 30 ਕਿਲੋਮੀਟਰ ਲੰਮਾ ਪੁਲ ਬਣਿਆ ਹੋਇਆ ਉਹ। ਇਧਰਲੇ ਪਾਸੇ ਸਮੁੰਦਰ ਦਾ ਫੇਰ ਕੰਢਾ ਆ ਜਾਂਦਾ, ਬੀਚ ਇੱਥੇ ਬਣੇ ਹੋਏ ਆ, ਸੋਹਣੀ ਥਾਂ ਹੈ। ਸਾਈਕਲ ਸਫ਼ਰ ਤੇ ਜਾਂ ਟਰੈਕਿੰਗ ਕਰਦੇ ਬੰਦੇ ਨੂੰ ਜਿਹੜੀ ਚੀਜ਼ ਸਭ ਤੋਂ ਵੱਧ ਤੰਗ ਕਰਦੀ ਆ, ਉਹ ਹੁੰਦਾ ਮੀਂਹ। ਜਦੋਂ ਝੜੀ ਲੱਗ ਜਾਂਦੀ ਆ ਫਿਰ ਖੱਜਲ ਖੁਆਰੀ ਬਹੁਤ ਹੁੰਦੀ ਆ, ਕਿਉਂ ਗਿੱਲ ਗਲੌਰੇ ਦੇ ਵਿੱਚ ਬੰਦੇ ਦਾ ਕੁਛ ਕਰਨ ਨੂੰ ਜੀਅ ਨਹੀਂ ਕਰਦਾ, ਭੈੜੀ ਹੁੰਦੀ ਆ। ਸਾਧਨ ਹੀ ਬਾਹਲੇ ਆ ਯਾਰ। ਅਲਖੋਬਰ ਇੱਥੋਂ 30 ਕਿਲੋਮੀਟਰ ਦੂਰ ਆ, ਬਹਿਰੀਨ ਦੇ ਸ਼ਹਿਰ ਨੂੰ ਜਾਂਦਾ ਰਾਹ, ਬਹਿਰੀਨ ਦੇਸ਼ ਨੂੰ ਜਾਂਦਾ ਰਾਹ। ਅੱਜ ਅਲਖੋਬਰ ਵੇਖਾਂਗੇ, ਕੋਈ ਕਮਰਾ ਲੱਭਾਂਗੇ, ਲੀੜੇ ਲੱਤੇ ਸੁਕਾ ਕੇ, ਧੋਤੇ ਲੀੜੇ ਪਾ ਕੇ, ਨਹਾ ਨੂਹ ਕੇ ਫਿਰ ਗਾਂਹ ਚੱਲਾਂਗੇ ਕੱਲ੍ਹ ਨੂੰ। ਅੱਜ ਵਧੀਆ ਜਿਹੀ ਰੈਸਟ ਕਰਨੀ ਆ।
ਸਾਊਦੀ ਅਰੇਬੀਆ ਦੇ ਵਿੱਚ ਮੀਂਹ ਨੇ ਖਹਿੜਾ ਨਹੀਂ ਛੱਡਿਆ ਅੱਜ। ਸਵੇਰ ਦੀ ਕਿਣਮਿਣ ਕਣੀ ਨੇ ਬਹੁਤ ਤੰਗ ਕੀਤਾ। ਟ੍ਰੈਫਿਕ ਵੀ ਹੈਗਾ, ਦਮਾਮ ਵੱਡਾ ਸ਼ਹਿਰ ਹੈ ਇਹਦਾ। ਸਾਰੇ ਕਾਰਖਾਨੇ ਇੱਥੇ ਲੱਗੇ ਆ, ਜਿੱਥੇ ਕਾਰਖਾਨੇ ਲੱਗੇ ਹੋਣ ਟਰੱਕਾਂ ਦੀ ਉੱਥੇ ਪੂਰੀ ਗੜਗੱਜ ਪੈਂਦੀ ਆ। ਆਥਣ ਦੇ 4 ਵੱਜ ਗਏ, ਟਿਕਾਣਾ ਲੱਭਦੇ ਆ ਕਿਤੇ। ਸੜਕ ਤੋਂ ਮੁੜ ਮੁੜ ਕੇ ਇਧਰਲੇ ਪਾਸੇ ਕੋਈ ਕਮਰਾ ਲੱਭਣ ਲਈ ਆਇਆ ਸੀ, ਉਹ ਬਣੀ ਨਹੀਂ ਗੱਲ, ਗਾਂਹ ਰਾਹ ਪੱਟੀ ਬੈਠੇ JCB ਨਾਲ। ਆ ਇੱਥੋਂ ਇਹੋ ਜਿਹੇ ਘਰ ਨੇ ਨਵੇਂ ਉਸਰੀ ਜਾਂਦੇ ਆ। ਘਰਾਂ ਦਾ ਨਮੂਨਾ ਸਾਰੇ ਦੇਸ਼ਾਂ 'ਚ ਗਲਫ 'ਚ ਇੱਕੋ ਜਿਹਾ ਹੀ ਆ। ਤੇ ਜਿਹੜੀ ਉਹ ਸਾਹਮਣੇ ਟ੍ਰੈਫਿਕ ਆ, ਜਿੱਥੇ ਸੜਕ ਆ ਜਿੱਥੇ ਬਾਹਲਾ ਟ੍ਰੈਫਿਕ ਆ, ਇਹ ਸਾਰੀ UAE ਵੱਲੋਂ ਜਾਂ ਕਿਤੋਂ ਵੀ ਕੋਈ ਵੀ ਟਰੱਕ ਆਉਂਦਾ ਬਹਿਰੀਨ ਨੂੰ ਜਾਣ ਦਾ ਰਾਹ ਇਹੀ ਆ। ਸ਼ਹਿਰ ਦਮਾਮ ਤੋਂ ਬਾਹਰ ਬਾਹਰ ਸਾਰਾ ਟ੍ਰੈਫਿਕ ਇੱਧਰ ਦੀ ਟੱਪ ਕੇ ਲੰਘ ਜਾਂਦਾ, ਤਾਂ ਕਰਕੇ ਇੱਥੇ ਬਹੁਤ ਭੀੜ ਭੜੱਕਾ ਉਸ ਰੋਡ ਦੇ ਉੱਤੇ। ਦੇਸ਼ ਸਾਊਦੀ ਅਰਬ ਡਿਵੈਲਪਿੰਗ ਕੰਟਰੀ ਆ, ING ਲੱਗਦਾ ਬਣ ਰਿਹਾ ਹਜੇ। ਤੇ ਸੁਣਨ ਦੇ ਵਿੱਚ ਇਹ ਵੀ ਆਇਆ ਵੀ 2034 ਦੇ ਫੁੱਟਬਾਲ ਵਰਲਡ ਕੱਪ ਦੀ ਇਹਨਾਂ ਨੇ ਮੇਜ਼ਬਾਨੀ ਲਈ ਆ। ਇਹ ਗੱਲ ਉੱਠੀ ਆ ਵੀ ਅਸੀਂ ਕਰਾਵਾਂਗੇ, ਤਾਂ ਕਰਕੇ ਇੱਥੇ ਹੁਣ ਤਰੱਕੀ ਦੀ ਰਫ਼ਤਾਰ ਪੂਰੀ ਚੱਕੀ ਹੋਈ ਆ। ਹਾਲ ਦੀ ਘੜੀ ਦਾ ਇੱਥੇ ਖਾਣ ਪੀਣ ਨੂੰ, ਰਹਿਣ ਨੂੰ ਤਾਂ ਕੀ ਮਿਲਣਾ, ਖਾਣ ਨੂੰ ਵੀ ਕੋਈ ਬਿਰਲਾ ਟਾਮਾ ਕਿਤੇ ਦੂਰ ਦੁਰਾਡੇ ਇੱਥੇ ਦਾ ਢਾਬਾ ਮਿਲਦਾ। ਉਹ ਅੱਗੇ ਸ਼ਾਇਦ ਪੈਟਰੋਲ ਪੰਪ ਆ। ਪੰਪ ਸਾਰੇ ਬੰਦ। ਖੋਬਰ, ਬਹਿਰੀਨ, ਦਮਾਮ, ਰਿਆਦ 400 ਮੀਟਰ। ਬਹੁਤ ਟਾਈਮ ਬਾਅਦ ਇੱਕ ਕੈਫੇ ਮਿਲਿਆ ਜਿੱਥੇ ਆਪਾਂ ਨੂੰ ਕੌਫੀ ਮਿਲੂਗੀ। ਆਥਣ ਦਾ ਸਮਾਂ 4:30। ਇੱਥੇ ਸਾਈਕਲ ਡੱਕਰ ਕੇ ਅੰਦਰਲੇ ਪਾਸੇ 10 ਮਿੰਟ ਬਹਿ ਕੇ ਕੌਫੀ ਪੀਣੇ, ਦਮ ਲੈਨੇ ਆ। ਇਹ ਬੇਲੀ ਕੋਲੇ ਕੌਫੀ ਕੂਫੀ ਪੀ ਕੇ ਮਾੜੀ ਮੋਟੀ ਇਹਦੇ ਨਾਲ ਲਿਹਾਜ਼ ਪਾ ਲਈ। ਸੂਰਜ ਇੱਧਰ ਢਲ ਰਿਹਾ ਤੇ ਦਿਸਣ ਵੀ ਲੱਗਿਆ ਹੁਣ ਮਾੜਾ ਜਿਹਾ। ਆਥਣ ਦੇ 5 ਵਜੇ ਆ। ਹੋਟਲ ਵੱਲ ਜਾਣ ਦੀ ਘੋਲ ਕਰ ਗਏ ਵੀ ਉਹਨਾਂ ਨੇ ਤਾਹਾਂ ਤੂਹਾਂ ਸਮਾਨ ਉੱਤੇ ਚੜ੍ਹਾ ਦਿੰਦੇ ਆ ਕਈ ਵਾਰੀ ਦੂਜੀ ਤੀਜੀ ਮੰਜ਼ਲ ਤੇ। ਆਹ ਥਾਂ ਸੋਹਣੀ ਲੱਗੀ ਤੇ ਇੱਥੇ ਤੰਬੂ ਗੱਡਾਂਗੇ ਆਪਾਂ। ਥਾਂ ਸੋਹਣੀ ਆ, ਹੈ ਵੀ ਚੱਲ ਛਾਂ, ਉੱਤੇ ਛੱਤ ਵੀ ਆ ਤੇ ਓਕੇ ਵੀ ਆ। ਗਾਰਾ ਗੱਪਾ ਬਾਹਲਾ ਸੀਗਾ, ਫਿਰ ਅਗਲੇ ਦੇ ਕਮਰੇ ਚ ਲਿਜਾਂਦੇ ਤਾਂ ਉਹ ਵੀ ਜਵਾਬ ਹੀ ਦੇਣਾ ਸੀ ਉਹਨਾਂ ਨੇ। ਲੀੜੇ ਲੂੜੇ ਸੁਕਾ ਲੈਣੇ, ਇੱਥੇ ਥਾਂ ਖੁੱਲ੍ਹਾ ਹੈ। ਇੱਥੇ ਤੰਬੂ ਗੱਡਤਾ ਅੱਜ ਦਾ। ਤੂੰ ਵੀ ਚੇਤੇ ਕਰੇਂਗੀ ਜਵਾਨੀਏ, ਮਿੱਤਰਾਂ ਤੇ ਆਈ ਸੀ ਕਦੇ। ਹਾਂ, ਟੈਂਟ ਲਾਉਣ ਲਈ ਇੱਕ ਇਹ ਜ਼ਰੂਰੀ ਹੁੰਦਾ ਵੀ ਥਾਂ ਸੁੱਕਾ ਜਿਹਾ ਹੋਵੇ, ਤੇ ਥਾਂ ਇੱਥੇ ਵਧੀਆ ਮਿਲ ਗਿਆ। ਆਹ ਦੇਸ਼ਾਂ 'ਚ ਖਾਸ ਕਰਕੇ ਜਿਹੜਾ ਉਹ ਰੇਤਾ ਰਾਵਾ ਜਾਂ ਉਹ ਚਿੰਬੜਦਾ ਬਾਹਲਾ, ਪਾਂਡੋ ਮਿੱਟੀ ਵਰਗਾ ਹੁੰਦਾ। ਅੱਜ ਦੀ ਰਾਤ ਦਾ ਟਿਕਾਣਾ ਆਪਣਾ ਸਾਊਦੀ ਅਰਬ ਦੇ ਇਹ ਸ਼ਹਿਰ ਦੇ ਵਿੱਚ ਦਮਾਮ ਦੇ ਬਾਹਰ ਬਾਹਰ। ਦਮਾਮ 'ਚ ਬਹੁਤ ਸਾਰੇ ਮੈਸੇਜ ਆਏ ਹੋਏ ਮਿੱਤਰਾਂ ਬੇਲੀਆਂ ਦੇ। ਅਸਲ 'ਚ ਮੈਸੇਜ ਬਹੁਤ ਹੁੰਦੇ ਨੇ ਪਰ ਉਹਨਾਂ ਦੇ ਰਿਪਲਾਈ ਕਰਨੇ ਔਖੇ ਹੋ ਜਾਂਦੇ, ਕਿਉਂਕਿ ਆਪ ਅਸੀਂ ਸਾਈਕਲ 'ਤੇ ਹੀ ਹੁੰਦੇ ਆ।
ਤੇ ਹੁਣ ਜਦੋਂ ਰੁਕ ਜਾਂਦੇ ਆ, ਫਿਰ ਉਸ ਤੋਂ ਬਾਅਦ ਮੈਸੇਜ ਦੇਖੀਦੇ ਆ। ਦਮਾਮ ਵਾਲੇ ਬੇਲੀਆਂ ਨੂੰ ਉਦੋਂ ਮਿਲਾਂਗੇ ਜਦੋਂ ਬਹਿਰੀਨ ਦੇ ਵਿੱਚੋਂ ਵਾਪਸ ਨਿਕਲਾਂਗੇ। ਅਸਲ ਦੇ ਵਿੱਚ ਸਾਊਦੀ ਦਾ ਸਫ਼ਰ ਹੀ ਉਦੋਂ ਸ਼ੁਰੂ ਹੋਊ ਚੱਜ ਨਾਲ। ਹਜੇ ਤਾਂ ਸਾਊਦੀ ਦਾ ਆਪਣਾ ਟਰਾਂਜ਼ਿਟ ਹੀ ਆ, ਸਾਊਦੀ ਦੇ ਵਿੱਚੋਂ ਨਿਕਲ ਰਹੇ ਆ। UAE ਚੋਂ ਨਿਕਲ ਕੇ ਉਹ ਬਾਰਡਰ ਤੋਂ ਵੜ ਗਏ ਸੀ ਸਲਵੇ ਤੋਂ, ਤੇ ਹੁਣ ਸਲਵੇ ਤੋਂ ਆਪਾਂ ਬਹਿਰੀਨ ਨੂੰ, ਕੱਲ੍ਹ ਨੂੰ ਦੇਸ਼ ਬਹਿਰੀਨ ਦੇ ਵਿੱਚ ਦਾਖਲ ਹੋਵਾਂਗੇ। ਆਪਣੇ ਗਲਫ ਸਾਈਕਲ ਟੂਰ ਦਾ ਇਹ ਪੰਜਵਾਂ ਦੇਸ਼ ਹੋਊਗਾ। 6 ਦੇਸ਼ ਨੇ ਇਹਦੇ GCC, Gulf cooperative council ਦੇ, ਤੇ ਇਹਦੇ 'ਚ ਆਪਣਾ ਇਹ ਪੰਜਵਾਂ ਦੇਸ਼। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਬਹਿਰੀਨ। ਦਮਾਮ ਦੇ ਕੁਛ ਬੇਲੀ ਹੈਗੇ ਨੇ, ਉਹਨਾਂ ਦੇ ਮੈਸੇਜ ਆਏ ਹੋਏ ਸੀ, ਕਹਿੰਦੇ ਬਾਈ ਜਿੱਥੇ ਤੁਸੀਂ ਟੈਂਟ ਲਾਇਆ ਸਾਨੂੰ ਮੈਸੇਜ ਭੇਜ ਦਿਓ, ਅਸੀਂ ਉੱਥੇ ਆਵਾਂਗੇ। ਤੇ ਉਹ ਵੀਰ ਹੁਣੀ ਆ ਰਹੇ ਆ ਹੁਣ, ਇੱਥੇ ਮਿਲਣਗੇ, ਆਉਣਗੇ ਬਾਈ ਹੁਣੀ। ਬਾਕੀ ਆਪਣੇ ਬਹੁਤੇ ਬੇਲੀ ਪੁੱਛਦੇ ਹੁੰਦੇ ਆ ਵੀ ਮੈਸੇਜ ਹੁੰਦੇ, ਵੀਰੇ ਤੁਸੀਂ ਵੀਡੀਓ ਕਾਸ ਨਾਲ ਬਣਾਉਣੇ ਹੋ? ਵੀਡੀਓ ਆਪਾਂ ਬਣਾਉਣੇ ਹੁੰਦੇ ਆਈਫੋਨ ਨਾਲ ਬਾਈ, 14ਵਾਂ ਪ੍ਰੋ ਮੈਕਸ, ਸਿਰਫ ਆਈਫੋਨ ਵਰਤੀਦਾ ਜਾਂ ਟਰਾਈਪੋਡ ਜਿਹਤੇ ਹੁਣ ਫੋਨ ਨੂੰ ਲਾਇਆ ਹੋਇਆ, ਤੇ ਜੇ ਹਵਾ ਤੇਜ਼ ਵਗਦੀ ਹੋਵੇ ਤਾਂ ਆਹ ਮਾਈਕ ਵਰਤ ਲਈਦੇ ਆ, ਰੋਡ ਕੰਪਨੀ ਦੇ ਆ ਇਹ, ਆਸਟ੍ਰੇਲੀਆ ਤੋਂ ਮੰਗਾਏ ਸੀ, ਸਸਤੇ ਮਿਲ ਗਏ ਸੀ। ਉਹ ਆਪਣੇ ਮਹਿੰਗੇ ਆ ਥੋੜ੍ਹੇ ਜਿਹੇ, 25,000 ਦੇ ਆ, ਉੱਥੋਂ 18,000 ਦੇ ਮਿਲ ਗਏ ਸੀਗੇ। ਵੀਡੀਓ ਨੂੰ ਐਡਿਟ ਕਰਦੇ ਹੁੰਦੇ ਅਸੀਂ VN application, VN, ਉਹਦੇ 'ਚ ਐਡੀਟਿੰਗ ਕਰਕੇ ਤੇ ਫੋਨ ਤੋਂ ਹੀ ਅਪਲੋਡ ਕਰੀਦਾ। ਲੈਪਟਾਪ ਨਹੀਂ ਅਸੀਂ ਕਦੇ ਰੱਖਿਆ, ਸਾਨੂੰ ਬਹੁਤ ਇਹੀ ਪੁੱਛਦੇ ਹੁੰਦੇ ਆ। ਸਾਰਾ ਡਾਟਾ ਅਸੀਂ 512 GB ਆ ਫੋਨ, ਇਹ 'ਚ ਪਿਆ ਰਹਿੰਦਾ। ਬਾਕੀ ਜਦੋਂ ਵਿਹਲਾ ਕਰਨਾ ਹੁੰਦਾ ਸਾਰੀਆਂ ਵੀਡੀਓ ਡਿਲੀਟ ਕਰ ਦਈਦੀਆਂ, ਫੋਨ ਫਿਰ ਸਾਫ਼ ਕਰ ਲਈਦਾ। ਤੇ ਮਿਲਦੇ ਹਾਂ ਆਪਾਂ ਬਹਿਰੀਨ ਦੇ ਰਾਹਾਂ 'ਤੇ, ਦੇਸ਼ ਬਹਿਰੀਨ ਦੇ ਆਪਾਂ ਬੂਹੇ 'ਤੇ ਬੈਠੇ ਹਾਂ। ਅੱਜ ਦਾ ਟਿਕਾਣਾ ਬਹੁਤ ਸੋਹਣਾ ਮਿਲਿਆ, ਕਦੇ ਕਦੇ ਇਹੋ ਜਿਹੀ ਛੱਤ ਮਿਲ ਜੇ ਨਜ਼ਾਰਾ ਆ ਜਾਂਦਾ। ਕੱਪੜੇ ਲੀੜੇ ਹੁਣ ਸਾਰੇ ਸੁੱਕ ਜਾਣਗੇ, ਵਧੀਆ ਥਾਂ ਇਹ। ਆਪਾਂ ਕਿਤੇ ਵੀ ਬੈਠੇ ਹੋਈਏ ਇਹਨਾਂ ਮੁਲਕਾਂ ਦੇ ਵਿੱਚ, ਆਪਣੇ ਬੰਦੇ ਆਪਾਂ ਨੂੰ ਇਕੱਲਾ ਨਹੀਂ ਰਹਿਣ ਦਿੰਦੇ। ਇਹ ਬਾਈ ਦਮਾਮ ਵੱਲੋਂ ਆਏ ਆ। ਦਮਾਮ ਇੱਥੋਂ ਮੈਨੂੰ ਲੱਗਦਾ ਵੀ ਪਾਸੇ ਰਹਿ ਜਾਂਦਾ ਸ਼ਹਿਰ 15-20 ਕਿਲੋਮੀਟਰ, ਉੱਥੋਂ ਆਇਆ। ਬਾਹਲਾ ਕੁਝ ਚੱਕੀ ਲਿਆਉਣਾ ਬਾਈ, ਕੱਲੀ ਰੋਟੀ ਮੰਗਾਈ ਸੀ ਵੀਰ ਓਏ। ਰੈੱਡ ਬੁੱਲਾਂ, ਰੈੱਡ ਬੁੱਲ ਦੇ ਬਹੁਤ ਸ਼ੌਕੀਨ ਆ ਇੱਧਰ ਵਾਲੇ ਬੰਦੇ ਆਪਣੇ।
ਇਹ ਅਸੀਂ ਬਾਈ ਤੈਨੂੰ ਪਤਾ ਹੀ ਆ, ਧੁੱਪ ਨਹੀਂ ਜਾਣ
ਰੈੱਡ ਬੁੱਲ, ਮਾਊਂਟੇਨ ਡਿਊ, ਦੁੱਧ, ਕੇਲੇ। कितनी और मुहब्बतें चाहिए तुझे ਫਰਾਜ਼। ਕਿੱਦਾਂ ਬਾਈ?
ਵਧੀਆ ਵਧੀਆ ਬਾਈ।
ਕਿਹੜਾ ਪਿੰਡ ਬਾਈ ਦਾ?
ਮੇਰਾ ਬਾਈ ਹੁਸ਼ਿਆਰਪੁਰ ਫਗਲਾਣਾ, ਫਗਵਾੜਾ ਰੋਡ ਤੇ।
ਹੁਸ਼ਿਆਰਪੁਰ ਤੋਂ ਆ। ਲੈ ਮੇਰੇ ਵੀਰ, ਇੱਥੇ ਕੁਰਸੀ ਤੇ ਬੈਠ ਹੁਣ।
ਬਸ ਬਸ, ਬੈਠੋ ਤੁਸੀਂ।
ਸੋਹਣਿਆ ਬਾਈ ਬੈਠ, ਮੈਂ ਥੱਲੇ ਮੈਟ ਸਿੱਟਦਾ ਤੱਪੜ ਜਾ, ਆਪਾਂ ਬਹਿਨੇ ਆ, ਗੱਲਾਂ ਬਾਤਾਂ ਕਰਦੇ ਆ।
ਹਾਂਜੀ, ਹੋਰ ਸੁਣਾਓ?
ਵਧੀਆ ਵਧੀਆ। ਤੁਸੀਂ ਇੱਥੋਂ ਕਿੰਨੀ ਕੁ ਦੂਰੋਂ ਆਏ ਆ ਹੁਣ?
ਜੇ ਬਾਈ ਐਂ ਦੀ ਆਈਏ ਫਿਰ ਤਾਂ ਮੇਰੇ ਹਿਸਾਬ ਨਾਲ ਲੱਗ ਗਈ ਆ, ਕਿਉਂ ਅਸੀਂ ਏਸੀ ਏਰੀਏ 'ਚ ਚਲਾਉਂਦੇ ਨਾ ਗੱਡੀ। ਜਿੱਧਰੋਂ ਦੀ ਤੁਸੀਂ ਆਏ ਆ ਕੱਲ, ਪਹਿਲਾਂ ਅਸੀਂ ਉਸੇ ਸਲਵੇ ਰੋਡ ਤੇ ਸਾਡੀਆਂ ਗੱਡੀਆਂ ਚੱਲਦੀਆਂ ਸੀ ਅਰਾਮਕੋ 'ਚ, ਜਿਹੜੇ ਆ ਤੇਲ ਦੇ ਬੋਰ ਹੁੰਦੇ ਗੈਸ ਦੇ ਨਾ, ਉੱਥੇ ਸਾਡੀਆਂ ਗੱਡੀਆਂ ਚੱਲਦੀਆਂ ਸੀ।
ਹਾਂ, ਠੀਕ ਆ, ਠੀਕ ਆ। ਆਹੋ ਆਹੋ। ਤੁਸੀਂ ਟਰੱਕ ਚਲਾਉਣੇ ਹੋ ਬਾਈ, ਹਨਾ?
ਹਾਂ,
ਠੀਕ ਆ। ਕੋਈ ਹੋਰ ਬੇਲੀ ਵੀ ਹੈਗੇ ਆ ਸ਼ਾਇਦ, ਉੱਥੇ ਵੀ ਆ ਰਹੇ।
ਆਹ ਬਾਈ ਸਾਡਾ ਪਾਕਿਸਤਾਨੀ ਪੰਜਾਬੀ।
ਅੱਛਾ, ਇਹ ਪਾਕਿਸਤਾਨ ਤੋਂ ਵੀਰ ਹੁਣੀ?
ਹਾਂ, ਇਹ ਬਾਈ ਪੰਜਾਬੀ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ। ਵਧੀਆ ਵੀਰੇ ਵਧੀਆ, ਕਿਵੇਂ ਹੋ?
ਸ਼ੁਕਰ ਹੀ ਚਾਹੀਦਾ।
ਆ ਬੈਠ ਵੀ ਭਾਜੀ,
ਪਾਕਿਸਤਾਨ। ਬਹਿ ਜਾਓ ਭਾਜੀ ਤੁਸੀਂ, ਕੁਰਸੀ ਇੱਕ ਹੀ ਆ ਵੀਰ ਆਪਣਾ।
ਬੈਠ ਮੇਰਾ ਭਰਾ। ਕੋਈ ਨਹੀਂ, ਕੋਈ ਨਹੀਂ, ਆਪਣੀ ਗੱਲ।
ਹੈਗੀ ਹੈਗੀ ਹੈਗੀ, ਵਾਧੂ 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 ਵਾਧੂ। ਆਪਣਾ ਉਹ ਵੀਰ ਰੋਟੀਆਂ ਦੇ ਕੇ ਗਿਆ।
ਹਾਂ,
ਇਹ ਬਾਈ ਹੁਣੀ ਟਰੱਕ ਤੇ ਆ, ਇਹ ਵੀ ਉਧਰੋਂ ਚੱਲਦੇ ਆ ਦੁਬਈ ਵੱਲੋਂ ਤੇ ਦਮਾਮ ਵੱਲ ਏਅਰਪੋਰਟ ਤੇ ਸਮਾਨ ਲਾਹੁੰਦੇ ਆ। ਮੁਲਾਕਾਤਾਂ ਐ ਹੋਈ ਜਾਂਦੀਆਂ ਨੇ, ਜਿਹੜੇ ਇੱਧਰ ਜਾਣਦੇ ਆ ਬੇਲੀ ਆਪਾਂ ਨੂੰ ਵੇਖਦੇ ਆ, ਉਹ ਮੈਸੇਜ ਭੇਜ ਦਿੰਦੇ ਆ, ਲੋਕੇਸ਼ਨ ਭੇਜ ਦਈਦੀ ਹੈ ਤੇ ਐਂ ਟੱਕਰੇ ਹੋਈ ਜਾਂਦੇ ਆ। ਪ੍ਰਸਾਦਾ ਪਾਣੀ ਲਿਆਂਦਾ ਸੀ, ਹੁਣ ਸਾਡਾ ਸੀਗਾ ਐ ਬਣਿਆ ਵੀ ਅਸੀਂ ਬਹਿ ਕੇ ਮੈਂ ਚੱਲ ਰਲ ਕੇ ਆਪਾਂ ਖਾਂਦੇ ਆ। ਐਂ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਕਿਹੜਾ ਫੁਲਕਾ ਕਿਹਦੇ ਮੂੰਹ 'ਚ ਕਿੱਥੇ ਪੈਣਾ। ਬਾਈ ਸਿਆਂ, ਬਾਈ ਗੁਰਦਾਸਪੁਰ ਤੋਂ?
ਸਹੀ ਗੱਲ ਹੈ। ਹਾਂਜੀ ਭਾਜੀ, ਗੁਰਦਾਸਪੁਰ ਕਾਦੀਆਂ ਤੋਂ, ਸ਼ੇਰਾ ਮੰਡੀ।
ਠੀਕ ਆ ਬਾਈ। ਬਾਈ ਮੇਰੇ ਵਾਂਗੂ ਕੈਮਰੇ ਤੋਂ ਸੰਗਦਾ ਹੈ।
ਕਦੇ ਜ਼ਿੰਦਗੀ ਵਿੱਚ ਇਦਾਂ ਦੀ ਤੁਹਾਨੂੰ ਦੇਖੀਦਾ ਆ ਬਸ, ਹੋਰ ਕੁਛ ਨਹੀਂ ਆ, ਦੇਖੀ ਜਾਈਦਾ ਦਿਨ ਰਾਤ।
ਠੀਕ ਆ ਵੀਰੇ, ਚੱਲ ਧੰਨਵਾਦ ਬਾਈ। ਚੱਲ ਛਕੀਏ ਮੇਰਾ ਵੀਰ। ਸਤਿ ਸ੍ਰੀ ਅਕਾਲ। ਆਹ ਗੱਡੀ ਖੜੀ ਵੀਰ ਦੀ DHL। Okay ਬਾਈ, ਸਤਿ ਸ੍ਰੀ ਅਕਾਲ। ਡਿਲੀਵਰੀ ਦਾ ਸਮਾਨ ਹੁੰਦਾ। ਇਹ ਦਮਾਮ ਏਅਰਪੋਰਟ ਤੇ ਜਾਣੀ ਆ। ਉਹ ਚ ਕੀ ਹੁੰਦਾ, DHL ਇੱਕ ਡਿਲੀਵਰੀ ਕੰਪਨੀ ਆ, ਜਿਵੇਂ ਫੈਡਐਕਸ ਹੁੰਦੀ ਆ, ਜਿਹਨਾਂ ਕੋਈ ਵੀ ਸਮਾਨ ਆਪਾਂ ਵਿਦੇਸ਼ਾਂ ਨੂੰ ਭੇਜਦੇ ਆ, ਕਾਰਗੋ ਹੋ ਕੇ ਜਹਾਜ਼ਾਂ ਰਾਹੀਂ ਉੱਡ ਕੇ ਛੇਤੀ ਡਾਕ ਜਾਂਦੀ ਆ। ਉਹ ਸਮਾਨ ਇਹਦੇ 'ਚ ਲੱਦਿਆ ਹੋਇਆ ਤੇ ਇਹ ਸਮਾਨ ਦਾ ਵੀ ਬਕਾਇਦਾ ਬੀਮਾ ਹੁੰਦਾ, ਇਹ ਆਪੇ ਬੀਮਾ ਕਰਦੇ ਨੇ। ਤੇ ਢੋਆ ਢੋਆਈਆਂ ਚੱਲੀ ਜਾਂਦੀਆਂ ਵੱਡੇ ਪੱਧਰ ਤੇ, ਤੇ ਆਪਾਂ ਨੂੰ ਬੇਲੀ ਮਿਲੀ ਜਾਂਦੇ ਆ। ਟਿਕਦੇ ਆ ਮੀਂਹ ਲਗਾਤਾਰ। ਤੇ ਆਪਾਂ ਮਿਲਦੇ ਆ ਬਾਈ ਬਹਿਰੀਨ ਵੱਲ ਕੱਲ ਨੂੰ, ਬਹਿਰੀਨ ਦੇਸ਼ ਪਹੁੰਚਦੇ ਆ। ਬਾਰਡਰ ਇੱਥੋਂ ਨੇੜੇ ਹੀ ਆ ਤੇ ਸੋਹਣਾ ਸਫ਼ਰ ਹੋਊਗਾ ਕੱਲ ਦਾ, ਨਵਾਂ ਤਜਰਬਾ ਹੋਊਗਾ ਬਹਿਰੀਨ ਦਾ। 30 ਦਿਨਾਂ ਦਾ ਵੀਜ਼ਾ ਮਿਲਿਆ, ਮਹੀਨੇ ਦਾ ਵੀਜ਼ਾ ਦਿੱਤਾ ਹੈ, ਮਲਟੀਪਲ ਐਂਟਰੀ ਦਿੱਤੀਆਂ ਇਹਨਾਂ ਨੇ। ਤੇ ਇਹਦਾ ਵੀ ਲੈਂਡ ਬਾਰਡਰ ਇੱਕੋ ਹੀ ਰਲਦਾ ਲੱਗਦਾ ਕਤਰ ਵਾਂਗੂ ਸਾਊਦੀ ਅਰਬ ਦੇ ਨਾਲ। ਮਿਲਦੇ ਹਾਂ ਆਪਾਂ ਕੱਲ ਦੇ ਸਫ਼ਰ 'ਚ, ਕੱਲ ਦੀ ਵੀਡੀਓ ਦੇ ਨਾਲ ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। Good night. ਹੋਇਆ ਬੰਦ। ਚੈੱਕ।